ਬਾਈ ਕੁਛ ਨਹੀਂ ਹੋਇਆ ਯਾਰ, ਗੱਡੀ ਮੋੜਨੀ ਮੈਂ ਉੱਥੋਂ ਮੋੜ ਤੇ ਨਾ ਪਾਣੀ ਖੜਾ ਸੀਗਾ ਤੇ ਇਹਨਾਂ ਦੀ ਵਾਈਫ ਮੈਨੂੰ ਨਹੀਂ ਪਤਾ, ਵਾਈਫ ਭੈਣ ਸਿਸਟਰ ਮੈਨੂੰ ਨਹੀਂ ਪਤਾ ਵੀ ਕੀ ਲੱਗਦੀ ਆ, ਤੇ ਗੱਡੀ ਮੋੜੀ, ਮੋੜ ਤੇ ਪਾਣੀ ਹੈ ਯਾਰ। ਹੁਣ ਆਪਦੀ ਗਲਤੀ ਹੈ ਨਾ ਬਾਈ, ਗੱਭੇ ਬੰਦਾ ਖੜਾ ਹੋਵੇ ਤਾਂ।
ਸਤਿ ਸ਼੍ਰੀ ਅਕਾਲ ਜੀ। ਇੰਸਟਾਗ੍ਰਾਮ ਦੇ ਫੇਮਸ ਕਪਲ Fiona Sam ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ, ਜੋ ਕਿ ਯੂਟਿਊਬਰ ਵੀ ਨੇ। ਲੋਕ ਇਹਨਾਂ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਕੱਲ ਸ਼ਾਮ ਨੂੰ ਅਚਾਨਕ ਫਿਓਨਾ ਤੇ ਸੈਮ live ਆਏ ਅਤੇ ਉਹਨਾਂ ਨੇ live ਆ ਕੇ ਸਾਰਿਆਂ ਤੋਂ ਮਦਦ ਮੰਗੀ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ Fiona Sam ਨੇ ਆਪਣਾ ਨਵਾਂ ਘਰ ਖਰੀਦਿਆ ਹੈ ਅਤੇ ਇਸ ਦੇ ਨਾਲ ਨਾਲ ਉਹਨਾਂ ਨੇ ਨਵੀਂ ਗੱਡੀ ਵੀ ਖਰੀਦੀ ਹੈ। ਕੱਲ ਫਿਓਨਾ ਤੇ ਸੈਮ ਜਦੋਂ ਆਪਣੇ ਘਰ ਪਰਤ ਰਹੇ ਸੀ ਤਾਂ ਅਚਾਨਕ ਹੀ ਉਹਨਾਂ ਦੇ ਗੱਡੀ ਦੇ ਟਾਇਰ ਨਾਲ ਟੋਏ ਵਿੱਚੋਂ ਪਾਣੀ ਉੱਠ ਕੇ ਇੱਕ ਵਿਅਕਤੀ ਦੇ ਪੈ ਗਿਆ। ਆਪਣੇ ਉੱਪਰ ਗੰਦਾ ਪਾਣੀ ਪੈਣ ਤੇ ਉਸ ਵਿਅਕਤੀ ਨੇ ਫਿਓਨਾ ਤੇ ਸੈਮ ਨਾਲ ਬਹੁਤ ਜ਼ਿਆਦਾ ਬਦਸਲੂਕੀ ਕੀਤੀ ਅਤੇ ਉਹਨੂੰ ਬਹੁਤ ਗਲਤ-ਗਲਤ ਗੱਲਾਂ ਵੀ ਕਹੀਆਂ। ਇਸੇ ਕਰਕੇ Fiona Sam ਨੇ live ਆਣ ਕੇ ਸਾਰਿਆਂ ਤੋਂ ਮਦਦ ਮੰਗੀ। ਕਹਿੰਦੇ ਜਦੋਂ ਕੋਈ ਇਨਸਾਨ ਤਰੱਕੀ ਕਰਦਾ ਹੈ ਤਾਂ ਬਹੁਤ ਸਾਰੇ ਲੋਕ ਉਹਦੀ ਤਰੱਕੀ ਵੇਖ ਕੇ ਨਹੀਂ ਜਰਦੇ। ਉਹੀ ਗੱਲ ਹੀ ਫਿਓਨਾ ਤੇ ਸੈਮ ਨਾਲ ਹੋ ਰਹੀ ਹੈ। ਫਿਓਨਾ ਤੇ ਸੈਮ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜਿਹੜੇ ਆਪਣੇ ਚੈਨਲ ਉੱਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।